ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਪੈ ਗਿਆ ਮੀਂਹ, ਤਾਂ ਅੱਜ ਫਿਰ ਸਾਰਾ ਇਹ ਸੰਦ ਘਰੇ ਖਲੋਤੇ, ਰੀਪਰ, ਮਸ਼ੀਨਾਂ, ਚੰਗਾ ਰੋੜ੍ਹ ਚੱਲਿਆ ਗੜੇ, ਬੜਾ ਮੀਂਹ ਪਿਆ, ਮੈਂ ਨਾ ਪੈਲੀਆਂ 'ਚ ਖੜ੍ਹ ਗਿਆ ਮੀਂਹ ਪਾਣੀ ਦੇ। ਜਿਹੜਾ ਥੋੜ੍ਹਾ ਥੋੜ੍ਹਾ ਕੰਮ ਆ ਉਹ ਹੋਣ ਲੱਗ ਪਿਆ। ਇੱਕ ਆਹ ਪੌੜੀ ਥੋੜ੍ਹੀ ਜਿਹੀ ਵਿੰਗੀ ਹੋ ਗਈ, ਉਹ ਸਹੀ ਕੀਤੀ ਆ। ਤੇ ਬਾਕੀ ਉਹ ਥੋੜ੍ਹਾ ਬਹੁਤਾ ਜਿਹੜਾ ਕੰਮ ਮਸ਼ੀਨਾਂ ਦਾ ਹੋਣ ਵਾਲਾ ਉਹ ਕਰਨ ਦੇ ਆ। ਬਾਕੀ ਗਲੀਸ ਉਹ ਕਰਨ ਦੇ ਦੋ ਬੰਦੇ। ਤੇ ਬਾਕੀ ਰੀਪਰ ਦਾ ਤਾਂ ਓਕੇ ਹੀ ਆ। ਆਹ ਵੇਖੋ, ਰਾਤੀ ਫਿਰ ਅਸੀਂ ਟਰਾਲਾ ਉੱਥੇ ਹੀ ਛੱਡ ਆਏ ਆ, ਮਸ਼ੀਨ ਨਹੀਂ ਚੜ੍ਹਦੀ ਤਾਂ, ਤੇ ਕਟਰ ਵਾਲਾ ਟਰਾਲਾ ਅਸੀਂ ਉੱਥੇ ਸੁੱਟ ਆਏ। ਹੁਣ ਅਸੀਂ ਅੱਜ ਲੈਣ ਜਾਵਾਂਗੇ, ਹੁਣ ਮਹਿੰਦਰੇ ਤੇ ਜਾਂਦੇ ਆ ਤੇ ਬਾਕੀ ਤੁਹਾਨੂੰ ਉੱਥੇ ਟਰਾਲਾ ਵਿਖਾਉਂਦੇ ਆ ਵੀ ਕਿੱਦਾਂ ਬੈਠਾ, ਸੁੱਟ ਕੇ ਆਏ ਆ, ਲੀਹਾਂ ਲੂਹੀਆਂ ਸਾਰਾ ਕੁਝ ਵਿਖਾਵਾਂਗੇ।
ਦਾ ਵੀਰ ਸਾਰਿਆਂ ਨੂੰ ਜੀ, ਕੱਲ੍ਹ ਮੀਂਹ ਪੈ ਕੇ ਹਟਿਆ, ਥੋੜ੍ਹਾ ਜਿਹਾ ਥਾਂ ਆਪਾਂ ਕੀਤਾ, ਖੋਲ੍ਹਿਆ ਸੀਗਾ। ਡਏ ਜੇ ਹੁਣ ਬਣਾਉਣ ਦੇ ਨੇ ਆ, ਚੱਲਦਾ ਨਹੀਂ ਚੱਲਦਾ ਆਪਣਾ ਥੋੜ੍ਹਾ ਜਿਹਾ ਥਾਂ। ਕਿਵੇਂ ਆ ਬਲਜਿੰਦਰ, ਚੱਲੂਗਾ? ਚੱਲੂ ਰੀਪਰ? ਆਹ ਤੁਹਾਡੇ ਸਾਹਮਣੇ ਥੋੜ੍ਹਾ ਥਾਂ ਕਨਾਲ ਗਿਆ, ਬਸ ਬਣਾ ਪੱਠੇ ਬੀਜਣੇ ਸੀਗੇ ਅੱਗੇ, ਬਾਕੀ ਗਏ ਆ ਬਲਜਿੰਦਰ ਹੋਣੀ। ਮਸ਼ੀਨ ਘਰੇ ਖੜ੍ਹੀ ਸੀ।
ਅਸੀਂ ਚੱਲੇ ਆ ਟਰਾਲੀ ਲੈਣ। ਉਹ ਰਾਤੀ ਇੱਧਰ ਦੀ ਲਿਆਂਦੀ, ਫਿਰ ਆ ਇੱਥੋਂ ਪੂਰਾ ਪੂਰਾ ਕਟਰ ਲੰਘਿਆ। ਆਹ ਵੇਖੋ, ਟਾਇਰ ਪੂਰੇ ਖਹਿ ਕੇ ਲੰਘੇ ਤੇ ਕਟਰ ਉੱਤੇ ਉੱਤੇ ਆਇਆ। ਇੱਥੋਂ ਦੀ ਮਸ਼ੀਨ ਨਹੀਂ ਕਦੀ ਚ ਲੰਘੀ ਤੇ ਰਾਤੀ ਲੰਘਾ ਤੀ। ਕਟਰ ਖਹਿੰਦਾ ਹੀ ਆਇਆ ਉੱਤੇ ਉੱਤੇ। ਆਹ ਵੇਖੋ, ਇੰਨਾ ਮੁੱਢ ਮੁੱਢ ਸਾਰੇ ਹੀ ਪੂਰੀ ਪੂਰੀ ਮਸ਼ੀਨ ਦੇ ਟਾਇਰ ਆਏ ਸਾਈਡਾਂ ਤੇ। ਆਹ ਕਟਰ ਸਾਰਾ ਹੀ ਖਹਿੰਦਾ ਆਇਆ।
ਬਾਕੀ ਅੱਗੇ ਤੁਹਾਨੂੰ ਸਾਰਾ ਅੱਗੇ ਪਹੁੰਚ ਜਾਣਾ ਹੌਲੀ ਹੌਲੀ, ਅਸੀਂ ਜਾ ਕੇ ਵਿਖਾਉਂਦੇ ਸਾਰਾ। ਉਹ ਲਾਗੇ ਤਾਰਾਂ ਜੇ, ਤਾਰਾਂ ਚੈੱਕ ਕਰੋ। ਤੇ ਆ ਤੁਸੀਂ ਦੇ ਉੱਤੇ ਉੱਤੇ ਆਏ ਆ ਰਾਤੀ। ਰਾਤੀ ਬੜਾ ਚਿੱਕੜ, ਉਹ ਸੁੱਕ ਗਿਆ ਸਾਰਾ ਵੇ। ਰਾਤੀ ਪਾਣੀ ਖੜਾ ਸੀ ਨਾ, ਹੁਣ ਸੁੱਕ ਗਿਆ ਸਾਰਾ। ਆ ਫੌਜੀ ਸਾਹਿਬ ਭੱਜ ਰਹੇ ਨੇ। ਆ ਵੇਖੋ, ਪਹੁੰਚ ਗਏ ਉੱਥੇ ਆਪਾਂ ਜਿੱਥੇ ਚਿੱਕੜ ਜ਼ਿਆਦਾ ਸੀ, ਮਸ਼ੀਨ ਨਹੀਂ ਚੜ੍ਹੀ। ਆ ਹੁਣ ਫੇਰ ਮੀਂਹ ਆ ਗਿਆ, ਜਹਾਜ਼ ਦਾ ਟਰੈਕਟਰ ਵੀ ਨਹੀਂ ਚੜ੍ਹਨਾ। ਬੱਦਲ ਵੇਖੋ ਇੱਧਰ, ਕਿਹੜੇ 2 ਦਿਨ ਲੱਗਣੇ ਜਾਪਦੇ ਇਦਾਂ ਹੀ, ਰੱਬ ਨੇ ਝਾੜ ਝੂੜ ਦੇਣੀ ਕਣਕ। ਇੱਧਰ ਕਣਕ ਬੜੀ, ਉਹਦਾ ਤਾਰਾਂ ਲੱਗਿਆ ਵੇਖੋ। ਆਹ ਵੇਖੋ ਕਣਕ, ਕਣਕ ਤੇ ਬੜੀ ਇੱਧਰ। ਆਹ ਰਾਹ ਵੀ ਵੇਖੋ ਨਾ ਉੱਧਰ, ਟੌਪ ਦਾ ਹੀ ਰਾਹ। ਇੱਥੋਂ ਕਦੀ ਐਂ ਨੂੰ ਚੜ੍ਹ ਜੇ, ਕਦੀ ਐਂ ਨੂੰ ਚੜ੍ਹ ਜੇ। ਆਹ ਵੇਖੋ, ਰਾਹ ਚੈੱਕ ਕਰੋ, ਜਿਹੜੇ ਰਾਹ ਤੋਂ ਰਾਤੀ ਲਿਆਂਦੀ ਆ। ਆਹ ਵੇਖੋ, ਇੱਧਰੋਂ ਐਂ ਨੂੰ ਚੜ੍ਹ ਗਈ। ਆਉਂਦੀ ਆਉਂਦੀ ਜੇ ਐਂ ਨੂੰ ਮਰਜ਼ੀ ਚੜ੍ਹ ਜਾਂਦੀ। ਹੁਣ ਤੇ ਸੁੱਕ ਗਿਆ ਨਾ ਵਾਣਾ, ਰਾਤੀ ਫੁੱਲ ਹੀ ਚਿੱਕੜ ਸੀ। ਬਾਅਦ ਉਹ ਡੇਰੇ ਤੇ ਗਏ, ਭੱਜ ਗਏ। ਇੱਥੇ ਸਾਡੇ ਬੰਦਿਆਂ ਦੀ ਵੇਖੋ ਗੱਲ, ਇੱਥੇ ਮਸ਼ੀਨ ਛੱਡ ਗਏ ਆ ਤੇ ਆਪ ਉੱਥੇ ਭੱਜ ਗਏ। ਤੁਸੀਂ ਮਸ਼ੀਨ ਤਾਂ ਚੜ੍ਹਾ ਲਓ ਪਹਿਲਾਂ। ਦੱਸੋ, ਜਵਾਬ ਦਿਓ ਐਨਕ ਟੋਪੀ।
ਬਾਈ ਜੀ, ਇੰਨੇ ਗੜੇ ਸੀਗੇ, ਆਪਾਂ ਤੇ ਗਿੱਲੇ ਝੜ ਗਏ ਗੜੇ ਬਾਈ।
ਆ ਗੜੇ, ਗੜੇ ਆ ਤੈਨੂੰ ਜਿਹੜਾ।
ਐਂ ਦੀ ਹਵਾ ਸੀਗੀ।
ਕਮਲਿਆ, ਰਾਤੀ ਮਸ਼ੀਨ ਇੱਥੇ ਚੜ੍ਹਾ ਦਿੰਦੇ ਨਾ, ਇੰਨਾ ਖਪਾ ਨਹੀਂ ਹੋਣਾ। ਹੁਣ ਦੋਹਰੇ ਟਰੈਕਟਰ ਲਿਆਂਦਾ, ਚੱਕੜ। ਆਹ ਵੇਖੋ ਜੀ, ਇੱਥੋਂ ਮਸ਼ੀਨ ਨਹੀਂ ਚੜ੍ਹਦੀ। ਹੁਣ ਤੇ ਆਵੇ ਪੂਰਾ ਸੁੱਕਾ ਜਾਪਦਾ ਨਾ, ਬੜਾ ਵਧੀਆ ਰਾਹ। ਰਾਤੀ ਮਸ਼ੀਨ ਸਿੱਧੀ ਆਹ ਗਾਂਹ ਚੱਲ ਜਾਇਆ ਕਰੇ ਉੱਥੇ। ਆਹ ਵੇਖੋ।
ਉਹ ਗਾਂਹ ਟੋਆ ਵਾ।
ਆਹ ਸਿੱਧੀ ਮਸ਼ੀਨ ਇੱਥੇ ਚੜ੍ਹਦੀ ਆਣ ਕੇ। ਆਹ ਵੇਖੋ, ਇੱਥੇ ਚੜ੍ਹ ਜਾਂਦੀ। ਆਹ ਵੇਖੋ, ਟੋਏ ਪਾਏ ਮਸ਼ੀਨ ਨੇ, ਆਹ ਕਿੱਡੇ ਕਿੱਡੇ ਡੂੰਘੇ। ਸਿੱਧੇ ਰਾਹ ਥੋੜ੍ਹਾ ਜਾਂਦੀ ਸੀ। ਆਹ ਵੇਖੋ ਇੱਧਰ, ਹੁਣ ਤੇ ਕੋਈ ਜਾਪਦਾ ਨਹੀਂ ਆ। ਆਹ ਵੇਖੋ ਸਾਡੇ ਬੰਦੇ, ਟਰਾਲਾ ਵੇਖੋ ਕਿੱਥੇ ਸੁੱਟਿਆ, ਇੱਥੋਂ ਹੀ ਧੱਕਾ ਦੇ ਕੇ ਸੁੱਟ ਗਏ। ਆਹ ਵੇਖੋ।
ਬਾਈ, ਤਿਲਕਣ।
ਬਾਈ, ਤਿਲਕਣ ਬਹੁਤ ਸੀ ਯਾਰ। ਇਹ ਤੁਹਾਡੀ ਯਾਰ, ਤੁਸੀਂ ਮਸ਼ੀਨ ਤਾਂ ਚੜ੍ਹਾ ਦਿੰਦੇ, ਗੱਲ ਤੇ ਨਹੀਂ ਨਾ ਕੋਈ।
ਬਾਈ, ਬਾਰਿਸ਼ ਬਹੁਤ ਤੇਜ਼ ਸੀਗੀ, ਨਹੀਂ ਚੜ੍ਹ।
ਤਾਂ ਚੜ੍ਹਾ ਦਿੰਦੇ ਤੇ ਫਿਰ ਕੀ ਦੱਸ ਹੁਣ।
ਇੱਧਰ ਦੀ ਯਾਰ ਮੀਂਹ ਸੀਗਾ।
ਕੀ ਯਾਰ, ਜਿੰਨਾ ਮਰਜ਼ੀ ਮੀਂਹ ਹੋਵੇ, ਹਾਂ, ਤੁਹਾਡਾ ਫਰਜ਼ ਬਣਦਾ ਏ।
ਹਲੇ ਮਸ਼ੀਨ ਥੱਲੇ ਖੜ੍ਹੀ ਕੀਤੀ ਤੇ ਬਾਰਿਸ਼ ਆ ਗਈ।
ਮਸ਼ੀਨ ਤਾਂ ਚੜਾਉਂਦੇ। ਦੱਸ ਭਾਵੇਂ ਇਹਨਾਂ ਦਾ ਫਰਜ਼ ਬਣਦਾ ਸੀ ਨਾ।
ਸਹੀ ਗੱਲ ਬਣਦਾ ਸੀਗਾ ਫਰਜ਼।
ਆਹ ਵੇਖ ਲਓ ਕਿੰਨੇ ਪਾਏ। ਜੇ ਇੱਥੇ ਮੁੱਧੀ ਹੋ ਜਾਂਦੀ, ਤੁਸੀਂ ਤੇ ਪਰਨਾ ਝਾੜ ਕੇ ਗਾਂਹ ਜਾਣਾ ਸੀ ਨਾ। ਸਿਆਪੇ ਨੂੰ ਅਸੀਂ ਫੜੇ ਰਹਿਣਾ ਸੀ ਨਾ।
ਹਾਂਜੀ ਬਾਈ ਜੀ, ਸਹੀ ਗੱਲ ਆ।
ਇਹ ਦੱਸ ਹੁਣ ਜਵਾਬ ਦੇ।
ਸਹੀ ਗੱਲ ਆ ਬਾਈ, ਬਾਰਿਸ਼ ਬਹੁਤ ਤੇਜ਼, ਤੂੰ ਤਾਂ ਵੜ ਗਿਆ।
ਆ ਬਾਰਿਸ਼ ਯਾਰ ਜੋ ਮਰਜ਼ੀ ਹੋਵੇ।
ਹੁਣ ਰੇੜਾ ਲਾਇਆ ਫੇਰ ਚੜੀ ਹੁਣੇ ਚੜ।
ਆਂਦਾ ਤੂੰ ਅੰਦਰ ਚਲ ਗਿਆ। ਲੈ ਮੇਰੇ ਨਾਲ ਤੁਹਾਨੂੰ ਸਹਾਣ ਆ, ਮੈਂ ਜਿੱਥੇ ਮਰਜ਼ੀ ਜਾਵਾਂ। ਜਵਾਬ ਦੇ।
ਕੋਈ ਨੀ, ਰਾਤ ਚੜ ਗਈ ਪਰ ਔਖੀ ਚੜਾਈ ਚੜ ਗਈ ਸੀ।
ਚੈੱਕ ਕਰੋ ਤੁਸੀਂ ਆਹ ਟਰਾਲਾ ਵਿਚਾਰਾ, ਜੇ ਇੱਥੋਂ ਕੋਈ ਲੈ ਜਾਂਦਾ ਦੱਸ, ਜੇ ਕੋਈ ਲੈ ਜਾਂਦਾ ਫਿਰ
ਗਈ। ਬਾਈ ਜੀ ਚੱਕੋ ਮਾੜਾ ਜਿਹਾ। ਬਾਈ ਜੀ ਕੋਈ ਗੱਲ ਨਹੀਂ ਲੈ
ਕਿਹਨੇ ਲੈ ਕੇ ਦੇਣਾ ਸੀ ਆ?
ਅਭੀ ਇਸ ਬੜੇ ਇੱਥੇ ਬੈਠੇ ਹੀ ਰਾਖੀ, ਕੋਈ ਚੱਕਰ ਨਹੀਂ ਆ।